ਪਹਿਲੇ ਐਸਸੀ ਪਰਿਵਾਰਾਂ ਦੇ ਸਰਕਾਰੀ ਖਰਚੇ ਤੇ ਧਰਮਸ਼ਾਲਾ ਨਹੀਂ ਬਣਦੀਆਂ ਹੁੰਦੀਆਂ ਸੀ। ਆਹ ਕਾਨੂੰਨ ਪਹਿਲੀ ਵਾਰ ਬਾਦਲ ਸਾਹਿਬ ਲੈ ਕੇ ਆਏ ਕਿ ਸਰਕਾਰੀ ਖਰਚ ਤੇ ਹਰ ਪਿੰਡ 'ਚ ਐਸਸੀ ਪਰਿਵਾਰਾਂ ਵਾਸਤੇ ਧਰਮਸ਼ਾਲਾ ਬਣਾਉਣੀ ਚਾਹੀਦੀ ਹੈ। ਉਹ ਬਣਾਉਣੀ ਸ਼ੁਰੂ ਕੀਤੀ। ਦੂਜੇ ਸੂਬਿਆਂ 'ਚ ਨਹੀਂ ਹੈ, ਪਰ ਹੌਲੀ ਹੌਲੀ ਤੁਸੀਂ ਦੇਖ ਲਿਆ ਤੇ ਰੋਕੇ ਜਦੋਂ ਦੀ ਸਰਕਾਰ ਗਈ ਹੈ, ਮੈਨੂੰ ਲੱਗਦਾ ਇੱਕ ਇੱਟ ਨਹੀਂ ਲੱਗੀ ਉਹਦੇ ਬਾਅਦ। ਵੱਡੇ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਸੀ, ਤੁਹਾਡੇ ਵਿੱਚ ਬਹਿੰਦੇ ਸੀ। ਹੁਣ ਆ ਭਗਵੰਤ ਮਾਨ ਕਹਿੰਦਾ ਮੈਂ ਆਮ ਆਦਮੀ ਦੀ ਸਰਕਾਰ ਹੈ, ਦਿਖਾਈ ਨਹੀਂ ਦਿੰਦਾ। ਕਿਉਂਕਿ ਆਮ ਆਦਮੀ ਨਹੀਂ ਆ, ਲੁਟੇਰੇ ਆ, ਨਾਂ ਰੱਖ ਲਿਆ ਨਾ ਹੀ ਬੜੀ ਸ਼ਰਾਰਤ ਨਾਲ ਆਮ ਆਦਮੀ, ਲੋਕਾਂ ਨੂੰ ਗੁੰਮਰਾਹ ਕਰਨ ਵਾਲਾ ਹੈ। ਸਾਰੇ ਠੱਗ ਜਿਹੜੇ ਇਕੱਠੇ ਹੋ ਗਏ। ਤੁਸੀਂ ਦੇਖੋ, ਦਰਬਾਰ ਸਾਹਿਬ ਦੇ ਬਾਅਦ ਮੈਂ ਉਹ ਬਣਾਇਆ ਸੀ ਵਿਰਾਸਤ ਮਾਰਗ, ਅੱਜ ਕੀ ਹਾਲਾਤ ਕਰਤਾ ਉੱਥੇ। ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਅਸੀਂ ਬੜਾ ਵਧੀਆ ਸਜਾਇਆ ਸੀ, ਸਾਰੀਆਂ ਸੜਕਾਂ ਸੁੜਕਾਂ ਟੁੱਟ ਗਈਆਂ, ਕੋਈ ਪੁੱਛਦਾ ਹੀ ਨਹੀਂ। ਜਿਹੜੇ ਬੂਟੇ ਲਾਏ ਸੀ, ਪਾਣੀ ਵੀ ਨਹੀਂ ਪਾਇਆ ਇਹਨਾਂ ਨੇ। ਸਾਰਾ ਕੁਝ ਹੀ, ਸਾਰਾ ਕੁਝ ਹੀ ਬੰਦ ਹੈ। ਆ 10 ਸਾਲ ਨਾਲ ਤਬਾਹ ਹੋ ਗਈ ਆਪਣੀ। ਇਸ ਕਰਕੇ ਜੇ ਵਾਪਸ ਪੰਜਾਬ 'ਚ ਸ਼ਾਂਤੀ ਲੈ ਕੇ ਆਉਣੀ ਹੈ, ਵਾਪਸ ਤਰੱਕੀ ਲੈ ਕੇ ਆਉਣੀ ਹੈ, ਆਪਣੇ ਕੋਲ ਇੱਕੋ ਹੀ ਗੱਲ ਹੈ, ਤੱਕੜੀ ਚੋਣ ਨਿਸ਼ਾਨ ਹੈ।